ਨਾਮਦੇਵ ਜੀ, ਸਤਿਗੁਰੂ ਨਾਮਦੇਵ ਜੀ ਸਾਨੂੰ ਕੁਝ ਸਮਝਾਉਣਾ ਕਰਦੇ ਨੇ ਬਾਣੀ 'ਚ। ਗੁਰੂ ਸਾਹਿਬ ਕਹਿੰਦੇ ਨੇ ਬਾਣੀ 'ਚ, ਮਨ ਮੇਰੋ ਗੱਜ ਜੀਵਾ ਮੇਰੀ ਕਾਤੀ, ਮਪ ਮਪ ਕਾਟੂ ਜਮ ਕੀ ਫਾਸੀ। ਗੁਰੂ ਸਾਹਿਬ ਕਹਿੰਦੇ ਆ, ਸਦੀਆਂ ਤੋਂ ਜਿਹੜੇ ਪੰਡਤ ਨੇ, ਜਿਹੜੇ ਬ੍ਰਾਹਮਣ ਨੇ ਧੰਦਾ ਬਣਾਇਆ ਹੋਇਆ ਵਰਨ ਵੰਡ ਬਣਾ ਕੇ, ਮੈਂ ਇਸ ਵਰਨ ਵੰਡ ਨੂੰ ਆਪਣੇ ਮਨ ਨੂੰ ਬਣਾ ਲਿਆ ਗੱਜ। ਮੈਂ ਨਾਪੂੰਗਾ ਵੀ ਇੱਕ ਗੱਜ ਦੇ ਵਿੱਚ ਇਹਨੇ ਕਿੰਨਾ ਝੂਠ ਬੋਲਿਆ, ਦੂਜੇ ਗੱਜ ਦੇ ਵਿੱਚ ਕਿੰਨਾ ਝੂਠ ਬੋਲਿਆ, ਤੀਜੇ ਗੱਜ ਦੇ ਵਿੱਚ ਕਿੰਨਾ ਝੂਠ ਬੋਲਿਆ, ਚੌਥੇ ਗੱਜ ਦੇ ਵਿੱਚ ਕਿੰਨਾ ਝੂਠ ਬੋਲਿਆ। ਗੱਜ ਦਾ ਮਤਲਬ ਆ ਵਰਣ। ਕਿਹੜੇ ਕਿਹੜੇ ਯੁੱਗ ਦੇ ਵਿੱਚ ਕਿੰਨਾ ਝੂਠ ਬੋਲਿਆ, ਕਿਹੜੇ ਯੁੱਗ ਦੇ ਵਿੱਚ ਕਿੰਨਾ ਝੂਠ ਬੋਲਿਆ, ਕਿਹੜੇ ਯੁੱਗ ਦੇ ਵਿੱਚ ਕਿੰਨਾ ਝੂਠ ਬੋਲਿਆ। ਮਨ ਨੂੰ ਬਣਾ ਲਿਆ ਗੱਜ ਤਾਂ ਜੀਭ ਨੂੰ ਬਣਾ ਲਿਆ ਕੈਂਚੀ। ਕਿਉਂ ਕੈਂਚੀ ਬਣਾ ਲਿਆ? ਕਿਉਂਕਿ ਇਹ ਜੀਭ ਆਤਮਾ ਦਾ ਦਿੱਤਾ ਹੋਇਆ ਗਿਆਨ ਦਿਮਾਗ 'ਚ ਜਾਂਦਾ, ਦਿਮਾਗ 'ਚੋਂ ਬਾਹਰ ਕੱਢਣ ਦੀ ਗੱਲ ਕਰਦੀ। ਕਿਉਂ ਕਿ ਮੈਂ ਆਪਣੇ ਕੰਨਾਂ ਦੇ ਨਾਲ ਤੁਹਾਡੇ ਵੇਦ, ਤੁਹਾਡੇ ਮਨੁਸਮ੍ਰਿਤੀਆਂ, ਤੁਹਾਡੇ ਰਾਮਚਰਿਤਰ ਮਾਨਸ, ਇਹ ਮੈਂ ਸਾਰੇ ਸੁਣ ਕੇ ਕੰਨਾਂ ਦੇ ਨਾਲ, ਤਾਂ ਮੈਂ ਆਪਣੀ ਜ਼ਬਾਨ ਦੇ ਵਿੱਚੋਂ ਤੁਹਾਡਾ ਜਮ ਉਹਨੂੰ ਮੈਂ ਨਾਪ ਕੇ ਕੱਟੂੰਗਾ, ਕਿੰਨਾ ਗਲਤ ਹੈ ਤੇ ਕਿੰਨਾ ਸਹੀ ਆ। ਮਨ ਮੇਰੋ ਗੱਜ ਜੀਵਾ ਮੇਰੀ ਕਾਤੀ, ਮਪ ਮਪ ਕਾਟੂ ਜਮ ਕੀ ਫਾਂਸੀ। ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ, ਮੈਂ ਕੋਲੋਂ ਨਹੀਂ ਕਹਿ ਰਿਹਾ। ਕੋਸ਼ਿਸ਼ ਕਰਿਓ ਪੜ੍ਹਨ ਦੀ।